ਤੁਹਾਡੇ ਤੋਂ ਉਹਨੇ ਤਲਾਕ ਲੈ ਲਿਆ ਮੁੰਡੇ ਤੋਂ?
ਨਹੀਂ ਲਿਆ ਜੀ।
ਤਲਾਕ
ਨਹੀਂ ਲਿਆ ਜੀ, ਬਿਨਾਂ ਤਲਾਕ ਤੋਂ ਗਈ ਹੈ।
ਬਿਨਾਂ ਤਲਾਕ ਤੋਂ ਗਈ ਚਲੀ?
ਹਾਂ, ਬਿਨਾਂ ਤਲਾਕ ਤੋਂ ਗਈ ਹੈ।
ਮੁੰਡਾ ਜਿਹੜਾ ਤੁਹਾਡਾ ਪੋਤਰਾ, ਉਹ ਆਪਦੇ ਨਾਨਕੀ ਰਹਿ ਰਿਹਾ।
ਉਹ ਇੱਥੇ ਹੈਗਾ, ਉਹ ਤਿੰਨ ਕੌਣੀ ਹੈ।
ਉਹ ਤਿੰਨ ਕੌਣੀ ਆ, ਉਹਨੂੰ ਰੋਲ ਨਹੀਂ, ਉਹ ਉੱਥੇ ਰੁਲੀ ਜਾਂਦਾ।
ਉਹ ਉੱਥੇ ਰੁਲੀ ਜਾਂਦਾ।
ਜਿਹੜੇ ਉਹ ਜਗ੍ਹਾ ਵਿਆਹੀ ਆ, ਉਹ ਕਿਹੜਾ ਪਿੰਡ ਹੈ ਜੀ?
ਉਹ ਇੱਥੇ ਬੱਲੂਆਣਾ ਜੀ।
ਬੱਲੂਆਣਾ।
ਹਾਂ।
ਕੀ ਨਾਮ ਆ ਜਿਨ੍ਹਾਂ ਦੇ ਘਰੇ ਵਿਆਹੀ ਗਈ ਹੈ?
ਨਾ ਤਾਂ ਤੈਨੂੰ
ਮੁੰਡੇ ਦਾ ਨਾਂ ਵੀਰੇ ਹਰਵਿੰਦਰ ਸਿੰਘ ਹੈ।
ਅੱਛਾ ਜੀ।
ਚਹਿਲ ਗੋਤ ਆ ਉਹਨਾਂ ਦਾ।
ਅੱਛਾ ਜੀ।
ਪਿਓ ਦਾ ਨਾਂ ਮੱਘਰ ਸਿੰਘ ਹੈ।
ਅੱਛਾ ਜੀ।
ਤੇ ਸ਼ੀਕ ਨਾਲਾ ਉਹਦੇ ਕੋਲੇ ਪੈਲੀ ਦੀਆਂ ਮੁੰਡੇ ਕੋਲੇ।
ਅੱਛਾ ਜੀ।
ਤੇ ਹਾਂਜੀ।
ਉਹ ਪਹਿਲਾਂ ਮੁੰਡਾ ਵਿਆਹਿਆ ਹੋਇਆ ਸੀ, ਕਿਵੇਂ ਸੀ?
ਨਹੀਂ ਵੀਰੇ, ਉਹ ਜਮਾਂ ਛੜਾ ਸੀ ਬੰਦਾ, ਚਾਲੀ ਸਾਲਾਂ ਦਾ ਹੋਇਆ ਪਿਆ ਸੀ ਉਹ। ਤੇ ਜਿਹੜਾ ਉਹਨਾਂ ਦੇ ਪਿੰਡ ਦਾ ਸਰਪੰਚ ਹੈ, ਉਹ ਕਹਿੰਦਾ ਸੀ ਵੀ ਇਹਨੂੰ ਕੁੜੀ ਕਿਹਨੇ ਦੇਤੀ।
ਅੱਛਾ ਜੀ। ਹਾਂਜੀ। ਲਾਵਾਂ ਵੀ ਹੋਈਆਂ ਗਈਆਂ, ਵੇਖੋ ਸਾਰਾ ਕੁਝ, ਮੈਰਿਜ ਪੂਰੀ ਹੋਈ ਹੈ।